ਤਲਵਾੜਾ ਦੇ ਸੈਕਟਰ 10 ای وی ਕਲੋਨੀ ਵਿੱਚ ਲੋਕਾਂ ਲਈ ਨਵੀਂ ਸਿਹਤ ਸਹੂਲਤ ਸ਼ੁਰੂ ਕੀਤੀ ਗਈ ਹੈ ਇੱਥੇ ਪਹਿਲਾਂ ਡਿਸਪੈਂਸਰੀ ਸੀ ਪਰ ਹੁਣ ਇਸ ਦੀ ਜਗ੍ਹਾ ਮੁਹੱਲਾ ਕਲੀਨਿਕ ਬਣਾਇਆ ਜਾਵੇਗਾ ਇਸ ਮੁਹੱਲਾ ਕਲੀਨਿਕ ਦਾ ਉਦਘਾਟਨ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਐਮ ਐਲ اے ਤਲਵਾੜਾ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਐਮ ਐਲ اے ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਘਰ ਘਰ ਸਿਹਤ ਸਹੂਲਤਾਂ ਪਹੁੰਚਾਉਣ ਲਈ ਵਚਨਬੱਧ ਹੈ ਮੋਹੱਲਾ ਕਲੀਨਿਕ ਆ ਰਹੀ ਲੋਕਾਂ ਨੂੰ ਨਜ਼ਦੀਕ ਹੀ ਮੁਫਤ ਜਾਂਚ ਦਵਾਈਆਂ ਅਤੇ ਇਲਾਜ ਮਿਲੇਗਾ ਇਲਾਕੇ ਦੇ ਲੋਕਾਂ ਨੇ ਇਸ ਯਤਨ ਨੂੰ ਸਰਹੰਦਿਆ ਕਿਹਾ ਕਿ ਹੁਣ ਉਹਨਾਂ ਨੂੰ ਛੋਟੀ ਮੋਟੀ ਬਿਮਾਰੀ ਲਈ ਵੱਡੇ ਹਸਪਤਾਲਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ ਮੋਹੱਲਾ ਕਲੀਨਿਕ ਦੇ ਖੁੱਲਣ ਨਾਲ ਸੈਂਕੜੇ ਪਰਿਵਾਰਾਂ ਨੂੰ ਸਿੱਧਾ ਲਾਭ ਮਿਲੇਗਾ ਅਤੇ ਸਿਹਤ ਸੇਵਾਵਾਂ ਹੋਣਗੀਆਂ ਹੋਰ ਵੀ ਆਸਾਨ ਅੱਜ ਤਲਵਾੜਾ ਸ਼ਹਿਰ ਦੇ ਲੋਕਾਂ ਦੇ ਵਾਸਤੇ ਖਾਸ ਕਰਕੇ ਈਬੀ ਕਲੋਨੀ ਹੈ ਜਿਹੜੀ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਕਲੋਨੀ ਦੇ ਵਿੱਚ ਰਹਿੰਦੇ ਆ ਜਾਂ ਆਲੇ ਦੁਆਲੇ ਜਿੰਨੇ ਵੀ ਸੈਕਟਰ ਨੇ ਉਹਨਾਂ ਦੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਦੀ ਡਿਮਾਂਡ ਹੈ ਜਿਹੜੀ ਉਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੀ ਕੀਤੀ ਹੈ ਇਸ ਕਲੋਨੀ ਦੇ ਵਿੱਚ ਜਿਹੜੀ ਪ੍ਰਾਣੀ ਡਿਸਪੈਂਸਰੀ ਸੀ ਜਿਹੜੀ ਬਿਲਕੁਲ ਖਸਤਾ ਹਾਲਾਤ ਦੇ ਵਿੱਚ ਸੀਗੀ ਉਹਦੀ ਜਿਹੜੀ ਡਿਮਾਂਡ ਸੀ ਉਹਨੂੰ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿਫਟ ਕਰਨ ਵਾਸਤੇ ਭੇਜਿਆ ਸੀ ਔਰ ਮੁੱਖ ਮੰਤਰੀ ਸਾਹਿਬ ਦਾ ਔਰ ਮੁੱਖ ਮਾਨਜੋਗ ਸਿਹਤ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨੂੰ ਮਨਜ਼ੂਰੀ ਦਿੱਤੀ ਹੈ ਔਰ ਅੱਜ ਜਿਹੜੀ ਪ੍ਰਾਣੀ ਡਿਸਪੈਂਸਰੀ ਹੈ ਉਹਨੂੰ ਨਵੀਂ ਬਣਾ ਕੇ ਉਹਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿਫਟ ਕੀਤਾ ਹੈ ਔਰ ਤਕਰੀਬਨ 25 ਲੱਖ ਰੁਪਇਆ ਇਸ ਆਮ ਆਦਮੀ ਕਲੀਨਿਕ ਦੇ ਉੱਤੇ ਲਗਾਇਆ ਜਾਵੇਗਾ ਔਰ ਸ਼ਹਿਰ ਦੇ ਲੋਕਾਂ ਦੇ ਵਾਸਤੇ ਬਹੁਤ ਵੱਡੀ ਇਹ ਜਮਾਂਡ ਸੀਗੀ ਇੱਕ ਆਮ ਆਦਮੀ ਕਲੀਨਿਕ ਸਾਡੀ ਸਰਕਾਰ ਦੇ ਵੱਲੋਂ ਪਹਿਲਾਂ ਬੱਸ ਸਟੈਂਡ ਦੇ ਨਜ਼ਦੀਕ ਖੋਲਿਆ ਗਿਆ ਔਰ ਦੂਸਰਾ ਆਮ ਆਦਮੀ ਕਲੀਨਿਕ ਅੱਜ ਸੈਕਟਰਾਂ ਦੇ ਵਿੱਚ ਜਿਹੜਾ ਇਹ ਖੋਲਿਆ ਗਿਆ ਉਸ ਤੋਂ ਇਲਾਵਾ ਈਵੀ ਕਲੋਨੀ ਦੇ ਵਿੱਚ ਸੜਕ ਦਾ ਜਿਹੜਾ ਕੰਮ ਸੀਗਾ ਉਹ 45 ਲੱਖ ਦੀ ਲਾਗਤ ਨਾਲ ਪਹਿਲਾਂ ਕੰਪਲੀਟ ਹੋ ਚੁੱਕਿਆ ਔਰ ਵੇਸਟੇਜ ਪਾਣੀ ਜਿਹੜਾ ਸੀਗਾ ਘਰਾਂ ਦਾ ਜਾਂ ਬਰਸਾਤ ਦਾ ਉਹਦੇ ਪਾਣੀ ਦੀ ਨਿਕਾਸੀ ਦੇ ਵਾਸਤੇ ਨਗਰ ਕੌਂਸਲ ਦੇ ਵੱਲੋਂ ਟੈਂਡਰ ਲਗਾਏ ਗਏ ਸੀ ਉਹ ਅੱਜ ਕੰਮ ਜਿਹੜਾ ਉਹ ਵੀ ਸ਼ੁਰੂ ਕੀਤਾ ਗਿਆ ਉਹਦੇ ਉੱਤੇ ਤਕਰੀਬਨ 24 ਲੱਖ ਰੁਪਏ ਜਿਹੜਾ ਪਾਈਪਲਾਈਨ ਪਾਉਣ ਦਾ ਜਿਹੜਾ ਖਰਚਾ ਆ ਉਹ ਆਵੇਗਾ ਸੋ ਕੁੱਲ ਮਿਲਾ ਕੇ ਤਕਰੀਬਨ ਤੇ ਅੱਜ 50 ਲੱਖ ਦੇ ਜਿਹੜੇ ਕੰਮ ਆ ਸੀ ਅੱਜ ਜਿਹੜੇ ਸ਼ੁਰੂ ਕਰਵਾਏ ਔਰ ਮੈਂ ਧੰਨਵਾਦ ਕਰਦਾ ਸਾਡੀ ਨਗਰ ਕਾਉਂਸਲ ਦੇ ਪ੍ਰਧਾਨ ਜੀ ਦਾ ਮੀਤ ਪ੍ਰਧਾਨ ਜੀ ਔਰ ਸਾਰੇ ਹੀ ਕਾਉਂਸਲਰ ਸਹਿਬਾਨ ਦਾ ਔਰ ਸਾਡੇ ਹਾਈਡਲ ਦੇ ਐਕਸ਼ਨ ਸਾਹਿਬ ਦਾ ਇਥੋਂ ਦੇ ਯੂਓ ਸਾਹਿਬ ਦਾ ਔਰ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਟੀਮ ਦੇ ਮੈਂਬਰ ਐ ਸਬੋਰਡ ਦੇ ਅੰਚਾਰਜ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਤੇ ਕੰਮ ਸ਼ੁਰੂ ਕਰਵਾਏ ਸਰ ਕੋਹੋ ਦਾ ਤੇ ਤਿਆਰ ਹੋਊਗਾ ਲੱਗਣੀ ਆਮ ਆਦਮੀ ਕਲੀਨਿਕ ਹੈ ਜਿਹੜਾ ਇਹ ਤਕਰੀਬਨ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋ ਜੂਗਾ ਔਰ ਇਹਦੇ ਵਿੱਚ ਸਾਰੇ ਜਿਹੜੇ ਡਾਕਟਰ ਸਬਾਨ ਨੇ ਉਹ ਵੀ ਨਵੇਂ ਆਉਣਗੇ ਲੈਬ ਦੇ ਜਿਹੜੇ ਉਹ ਵੀ ਨਵੇਂ ਆਉਣਗੇ ਦਵਾਈਆਂ ਸਾਰੀਆਂ ਇਹਦੇ ਵਿੱਚ ਲੋਕਾਂ ਨੂੰ ਮਿਲੀਆਂ ਕਰਨਗੀਆਂ ਔਰ ਟੈਸਟ ਵੀ ਜਿਹੜੇ ਆ ਉਹ ਵੀ ਇਹਦੇ ਵਿੱਚ ਹੋ ਜਾ ਕਰਨਗੇ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਤੇ ਆਮ ਆਦਮੀ ਕਲੀਨਿਕ ਬਣ ਕੇ ਤਿਆਰ ਹੋ ਜਾਊਗਾ ਸਰ ਪੰਜਾਬ ਵੀ ਲਿਹਾੜਾ ਦੀ ਮਾਰ ਚੱਲ ਰਹੀ ਹੈ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੇ ਨਾਲ ਆ ਅਸੀਂ ਵੀ ਜਿਹੜੀ ਡਿਊਟੀ ਮੁੱਖ ਮੰਤਰੀ ਸਾਹਿਬ ਨੇ ਸਾਡੀ ਲਗਾਈ ਹੈ ਹਰ ਰੋਜ਼ ਲੋਕਾਂ ਦੇ ਵਿੱਚ ਜਾ ਰਿਹਾ ਹਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਣਾ ਦਸੂਹਾ ਹਲਕੇ ਦੇ ਵਿੱਚ ਬਹੁਤ ਜਿਹੜੀ ਘਾਟ ਆ ਐਵਜੇ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ ਖੇਤਾਂ ਦੇ ਵਿੱਚ ਪਾਣੀ ਜ਼ਰੂਰ ਹੈਗਾ ਉਹਦੇ ਵਾਸਤੇ ਵੀ ਸਰਕਾਰ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਨੇ ਕਿੱਥੇ ਗਏ ਔਰ ਮੁਆਵਜ਼ਾ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਕੱਲ ਜਿਹੜੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਔਰ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਚਾਹੇ ਖੇਤਾਂ ਦਾ ਚਾਹੇ ਘਰਾਂ ਦਾ ਚਾਹੇ ਜਿਹੜੇ ਹੋਰ ਤਰ੍ਹਾਂ ਦਾ ਕਿਸੇ ਦਾ ਵੀ ਪੇ ਨੁਕਸਾਨ ਹੋਇਆ ਉਹਦਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਜਿਹੜਾ ਦਿੱਤਾ ਜਾਵੇਗਾ ਸੋ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਜਿਹੜਾ ਇਸ ਆਫਤ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਜਿਨ੍ਹਾਂ ਨੇ ਬਾਹ ਫੜੀ ਅੱਜ ਤੁਹਾਡੇ ਕੋਲ ਇੱਕ ਬੇਟੀਆ ਆ ਕੇ ਗੁਹਾਰ ਲਗਾ ਰਹੀ ਸੀ ਉਸ ਦਾ ਕੀ ਮੈਟਰ ਸੀ ਔਰ ਕੀ ਅੱਜ ਉਹਨੂੰ ਕੋਈ ਰਾਹਤ ਦਿੱਤੀ ਹੈ ਕੋਈ ਉਹ ਉਹਦਾ ਰੇਪਰ ਪਿੰਡ ਦੀ ਉਹ ਲੜਕੀ ਸੀਗੀ ਔਰ ਉਹਦਾ ਮਕਾਨ ਜਿਹੜਾ ਬਰਸਾਤ ਦੇ ਨਾਲ ਡੇਕ ਚੁਕਿਆ ਔਰ ਸਰਕਾਰ ਵੱਲੋਂ ਪਹਿਲਾਂ ਹੀ ਕਿਹਾ ਜਾ ਚੁੱਕਿਆ ਕਿ ਜਿੰਨੇ ਮਕਾਨ ਬਰਸਾਤ ਦੇ ਨਾਲ ਅਫੈਕਟਡ ਹੋਣਗੇ ਉਹਨਾਂ ਨੂੰ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਊਗੀ ਔਰ ਹਫ਼ਤੇ 10 ਦਿਨ ਦੇ ਵਿੱਚ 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 ਇਹਦਾ ਸਰਵੇ ਕਰਨ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜੀ ਇਹਨੂੰ ਰਾਸ਼ੀ ਹੈ ਇਸ ਪਰਿਵਾਰ ਨੂੰ ਦਿੱਤੀ ਜਾਊਗੀ